ਸਟਾਰਟ। ਪੰਜਾਬ ਵਿਧਾਨ ਸਭਾ ਦੇ ਸ਼ੁਰੂ ਹੋਏ ਤਿੰਨ ਦਿਨਾਂ ਮੌਨਸੂਨ ਇਜਲਾਸ ਦੀ ਕਾਰਵਾਈ ਨੂੰ ਅੱਖਾਂ ਪੂੰਝਣ ਦੀ ਕੋਸ਼ਿਸ਼ ਤੋਂ ਵੱਧ ਨਹੀਂ ਕਿਹਾ ਜਾ ਸਕਦਾ। ਡੰਡੀ। ਅਜਿਹਾ ਲੱਗਦਾ ਹੈ ਜਿਵੇਂ ਸਰਕਾਰ ਸੰਵਿਧਾਨਕ ਮਜਬੂਰੀ ਨੂੰ ਮੁੱਖ ਰੱਖ ਕੇ ਮਹਿਜ਼ ਕਾਰਵਾਈ ਹੀ ਪਾ ਰਹੀ ਹੈ। ਡੰਡੀ। ਪਿਛਲੀਆਂ ਸਰਕਾਰਾਂ ਸਮੇਂ ਜਦੋਂ ਘੱਟ ਸਮੇਂ ਲਈ ਇਜਲਾਸ ਬੁਲਾਏ ਜਾਂਦੇ ਸਨ ਤਾਂ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਦੇ ਜਰਨੈਲ ਅਤੇ ਇਸ ਨਾਲ ਜੁੜੇ ਬਾਹਰ ਬੈਠੇ ਸਿਆਸਤਦਾਨ ਜ਼ੋਰ-ਸ਼ੋਰ ਨਾਲ ਅਜਿਹੇ ਬਿਆਨ ਦਾਗਦੇ ਸਨ ਕਿ ਸਾਲ ਵਿੱਚ ਵਿਧਾਨ ਸਭਾ ਦੀਆਂ ਵੱਧ ਤੋਂ ਵੱਧ ਬੈਠਕਾਂ ਬੁਲਾਈਆਂ ਜਾਣੀਆਂ ਚਾਹੀਦੀਆਂ ਹਨ, ਤਾਂ ਜੋ ਲੋਕ ਮਸਲਿਆਂ ਪ੍ਰਤੀ ਖੁੱਲ੍ਹ ਕੇ ਵਿਚਾਰ ਵਟਾਂਦਰਾ ਕੀਤਾ ਜਾ ਸਕੇ। ਡੰਡੀ। ਪਰ ਮੌਜੂਦਾ ਸਰਕਾਰ ਵੱਲੋਂ ਪਿਛਲੇ ਸਮੇਂ ਵਿੱਚ ਬੁਲਾਏ ਗਏ ਇਜਲਾਸਾਂ ਨੇ ਵੀ ਇਸ ਪੱਖੋਂ ਵੱਡੀ ਹੱਦ ਤੱਕ ਨਿਰਾਸ਼ਾ ਹੀ ਪੈਦਾ ਕੀਤੀ ਸੀ ਅਤੇ ਇੱਕ ਨੀਤੀ ਤਹਿਤ ਮਹਿਜ਼ ਖਾਨਾਪੂਰਤੀ ਲਈ ਹੀ ਇਜਲਾਸ ਬੁਲਾਏ ਗਏ ਸਨ। ਡੰਡੀ। ਇਹਨਾਂ ਇਜਲਾਸਾਂ ਦੌਰਾਨ ਜਿਸ ਤਰ੍ਹਾਂ ਦਾ ਵਿਰੋਧੀ ਪਾਰਟੀਆਂ ਦੇ ਆਗੂਆਂ ਨਾਲ ਵਿਹਾਰ ਕੀਤਾ ਗਿਆ, ਉਹ ਵੀ ਸਟੇਜੀ ਡਰਾਮਿਆਂ ਤੋਂ ਘੱਟ ਨਹੀਂ ਸੀ। ਡੰਡੀ। ਠੋਸ ਰੂਪ ਵਿੱਚ ਰਾਜ ਦੇ ਭਖਦੇ ਮੁੱਦਿਆਂ ਉੱਤੇ ਚਰਚਾ ਕਰਨ ਦੀ ਥਾਂ ਇਸ ਤੋਂ ਹੋਰ-ਹੋਰ ਗੱਲਾਂ ਕਰਕੇ ਕੰਨੀ ਕਤਰਾਉਣ ਦੇ ਢੰਗ ਤਰੀਕੇ ਹੀ ਲੱਭੇ ਜਾਂਦੇ ਸਨ। ਡੰਡੀ। ਹੁਣ ਵੀ ਛੇ ਮਹੀਨੇ ਬਾਅਦ ਹੋ ਰਹੇ ਇਸ ਇਜਲਾਸ ਨੂੰ ਸਿਰਫ਼ ਤਿੰਨ ਦਿਨਾਂ ਵਿੱਚ ਸਮੇਟਣਾ ਸਰਕਾਰ ਦੀ ਬਚਾਅ ਵਾਲੀ ਨੀਤੀ ਦਾ ਹੀ ਹਿੱਸਾ ਕਿਹਾ ਜਾ ਸਕਦਾ ਹੈ। ਡੰਡੀ। ਚਲੋ। ਪਿਛਲੇ ਸਮੇਂ ਵਿੱਚ ਸੂਬੇ ਵਿੱਚ ਇੰਨੇ ਗੰਭੀਰ ਮਸਲੇ ਪੈਦਾ ਹੋਏ, ਜਿਨ੍ਹਾਂ ਉੱਤੇ ਵਿਸਥਾਰਿਤ ਚਰਚਾ ਤੋਂ ਸਰਕਾਰ ਬਚਦੀ ਜਾਪਦੀ ਹੈ। ਡੰਡੀ। ਸੂਬੇ ਵਿੱਚ ਅਮਨ ਕਾਨੂੰਨ ਇਸ ਹੱਦ ਤੱਕ ਵਿਗੜ ਚੁੱਕਾ ਹੈ ਕਿ ਸ਼ਾਮ ਸਵੇਰੇ ਤਾਂ ਕੀ, ਔਰਤਾਂ ਨੂੰ ਦੁਪਹਿਰ ਵੇਲੇ ਵੀ ਸੜਕਾਂ ਅਤੇ ਬਾਜ਼ਾਰਾਂ ਵਿੱਚ ਜਾਣ ਤੋਂ ਡਰ ਲੱਗਣ ਲੱਗਾ ਹੈ। ਡੰਡੀ। ਇਸ ਮੁਹਾਜ਼ ਉੱਤੇ ਪ੍ਰਸ਼ਾਸਨ ਬੁਰੀ ਤਰ੍ਹਾਂ ਫੇਲ੍ਹ ਹੋਇਆ ਹੈ। ਡੰਡੀ।
ਫਿਰੌਤੀਆਂ, ਧਮਕੀਆਂ ਦਾ ਰੁਝਾਨ ਲਗਾਤਾਰ ਵਧਦਾ ਜਾ ਰਿਹਾ ਹੈ ਡੰਡੀ। ਇਸ ਇਜਲਾਸ ਦੇ ਸ਼ੁਰੂ ਹੋਣ ਤੋਂ ਪਹਿਲਾਂ ਵਿਰੋਧੀ ਪਾਰਟੀਆਂ ਦੇ ਕੁਝ ਆਗੂਆਂ ਨੇ ਦਰਜਨਾਂ ਹੀ ਅਜਿਹੇ ਮਸਲੇ ਉਠਾਉਣ ਦੀ ਗੱਲ ਆਖੀ ਸੀ, ਜਿਨ੍ਹਾਂ ਦਾ ਸਾਹਮਣਾ ਕਰਨ ਤੋਂ ਨਿਸ਼ਚਿਤ ਰੂਪ ਵਿੱਚ ਸਰਕਾਰ ਸੰਕੋਚ ਕਰਨ ਲੱਗੀ ਹੈ ਡੰਡੀ। ਪਿਛਲੀਆਂ ਸਰਕਾਰਾਂ ਉੱਤੇ ਭ੍ਰਿਸ਼ਟਾਚਾਰ ਦਾ ਦੋਸ਼ ਲੱਗਦਾ ਰਿਹਾ ਹੈ ਡੰਡੀ। ਅੱਜ ਦੀ ਇਮਾਨਦਾਰ ਸਰਕਾਰ ਦੇ ਸਮੇਂ ਵਿੱਚ ਆਮ ਪ੍ਰਭਾਵ ਇਹ ਬਣਿਆ ਹੈ ਕਿ ਇਹ ਬਿਮਾਰੀ ਚਾਰ ਗੁਣਾ ਹੋਰ ਵੱਧ ਗਈ ਹੈ ਡੰਡੀ। ਸਰਕਾਰ ਨੂੰ ਆਪਣੇ ਸਾਰੇ ਕਾਰਕੁਨ ਹੁਣ ਵੀ ਦੁੱਧ ਧੋਤੇ ਦਿਖਾਈ ਦਿੰਦੇ ਹਨ, ਪਰ ਵਿਰੋਧੀ ਪਾਰਟੀਆਂ ਦੇ ਭ੍ਰਿਸ਼ਟਾਚਾਰ ਨੂੰ ਆਧਾਰ ਬਣਾ ਕੇ ਕਾਰਵਾਈਆਂ ਲਗਾਤਾਰ ਜਾਰੀ ਹਨ ਡੰਡੀ। ਔਰਤਾਂ ਨੂੰ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦੀ ਗੱਲ ਤਾਂ ਸਰਕਾਰ ਨੂੰ ਭੁੱਲ ਭੁਲਾ ਗਈ ਹੀ ਜਾਪਦੀ ਹੈ, ਪਰ ਬਿਜਲੀ ਮੁਫ਼ਤ ਕਰਨ ਦੇ ਐਲਾਨ ਨੂੰ ਅਮਲੀ ਰੂਪ ਦਿੰਦਿਆਂ ਨਾ ਸਿਰਫ਼ ਇਸ ਨੇ ਬਿਜਲੀ ਨਿਗਮ ਦਾ ਦਿਵਾਲਾ ਕੱਢ ਦਿੱਤਾ ਹੈ, ਸਗੋਂ ਇਸ ਖੇਤਰ ਵਿੱਚ ਡੰਡੀ ਸਟਾਪ।